ਘੋੜਿਆਂ ਦੇ ਮਗਰ ਪਾ ਲਿਆ ਵਜ਼ੀਰ ਖਾਨ ਨੂੰ। 20 ਕਿਲੋਮੀਟਰ ਉਹਨੂੰ ਘੜੀਸ ਕੇ ਸਰਹੰਦ ਲੈ ਕੇ ਗਏ। ਵਜ਼ੀਰ ਖਾਨ ਕਹਿੰਦਾ ਹੁੰਦਾ ਸੀ ਕਿ ਦਿੱਲੀ ਦੇ ਤਖਤਾਂ ਦੇ ਰਾਜੇ ਬਦਲਦੇ ਰਹਿੰਦੇ ਆ, ਸਰਹੰਦ ਦਾ ਮੈਂ ਹੀ ਆ। ਵਜ਼ੀਰ ਖਾਨ ਸੀ, ਵਜ਼ੀਰ ਖਾਨ ਹੈ ਤੇ ਵਜ਼ੀਰ ਖਾਨ ਰਹੂਗਾ।
ਦਿੱਲੀ ਦੇ ਤਖਤ ਤੇ ਬਾਦਸ਼ਾਹ ਬਦਲਦੇ ਨੇ, ਪਰ ਸਰਹੰਦ ਦੇ ਤਖਤ ਤੇ ਵਜ਼ੀਰ ਖਾਨ ਸੀ, ਹੈ ਤੇ ਹਮੇਸ਼ਾ ਰਹੇਗਾ।
ਉਸੇ ਵਜ਼ੀਰ ਖਾਨ ਨੂੰ ਗੁਰੂ ਕੇ Singh ਸਰਹੰਦ ਦੀਆਂ ਗਲੀਆਂ ਵਿੱਚ ਘਸੀਟ ਰਹੇ ਨੇ। ਜਦੋਂ ਗੁਰੂ ਸਾਹਿਬ ਤੋਂ ਥਾਪੜਾ ਲੈ ਕੇ ਬਾਬਾ ਬੰਦਾ Singh ਬਹਾਦਰ ਜੀ ਪੰਜਾਬ ਪਹੁੰਚੇ ਤਾਂ ਉਹਨਾਂ ਨੇ ਬਹੁਤ ਸਾਰੇ ਇਲਾਕੇ ਮੁਸਲਮਾਨਾਂ ਤੋਂ ਆਜ਼ਾਦ ਕਰਵਾਏ, ਤਾਂ ਵਜ਼ੀਰ ਖਾਨ ਘਬਰਾ ਗਿਆ। ਹੁਣ ਬਾਬਾ ਬੰਦਾ Singh ਬਹਾਦਰ ਜੀ ਦੀ ਅੱਖ ਸਿੱਧੀ ਸਰਹੰਦ ਤੇ ਸੀ, ਪਰ ਵਜ਼ੀਰ ਖਾਨ ਨੇ ਇੱਕ ਚਾਲ ਚੱਲੀ ਕਿ ਬਾਬਾ ਬੰਦਾ Singh ਬਹਾਦਰ ਜੀ ਮੇਰੇ ਤੇ ਹਮਲਾ ਕਰੇ, ਉਸ ਤੋਂ ਪਹਿਲਾਂ ਹੀ ਮੈਂ ਉਹਨਾਂ ਤੇ ਹਮਲਾ ਕਰ ਦਿੰਦਾ ਵਾਂ। ਵਜ਼ੀਰ ਖਾਨ ਨੇ ਫੌਜ ਦੀ ਭਰਤੀ ਖੋਲ੍ਹ ਦਿੱਤੀ। ਆਸ-ਪਾਸ ਦੇ ਜਿਹੜੇ ਮੁਗਲ ਸੀ, ਬਲੋਚ ਸੀ, ਜਿਹੜੇ ਪਠਾਨ ਸੀ, ਉਹਨਾਂ ਕੋਲ ਜਾ ਕੇ ਉਹਨਾਂ ਨੂੰ ਮਿੰਨਤਾਂ ਤਰਲੇ ਕਰਨ ਲੱਗ ਪਿਆ ਇਸਲਾਮ ਧਰਮ ਦੇ ਨਾਮ ਤੇ ਕਿ ਤੁਸੀਂ ਮੇਰਾ ਸਾਥ ਦਿਓ। ਦਿੱਲੀ ਤੋਂ ਹਥਿਆਰ ਮੰਗਵਾਉਣੇ ਸ਼ੁਰੂ ਕਰ ਦਿੱਤੇ। 1 ਲੱਖ ਕਹਿੰਦੇ ਨੇ ਉਸਨੇ ਫੌਜ ਤਿਆਰ ਕਰ ਲਈ, ਪਰ ਬਾਬਾ ਬੰਦਾ Singh ਬਹਾਦਰ ਜੀ ਕੋਲ 30 ਤੋਂ 40 ਹਜ਼ਾਰ ਫੌਜ ਸੀ। ਦਿਨ 12 ਮਈ 1710 ਨੂੰ ਸਵੇਰ ਦੇ ਵੇਲੇ ਚੱਪੜਚਿੜੀ ਵਿਖੇ ਸਿੱਖਾਂ ਅਤੇ ਵਜ਼ੀਰ ਖਾਨ ਦੀ ਫੌਜ ਵਿੱਚ ਟਾਕਰਾ ਹੋ ਗਿਆ। ਇੱਥੇ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਆ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ 5 ਸਾਲ ਬਾਅਦ ਇਹ ਜੰਗ ਹੋਈ ਸੀ। ਆਖਦੇ ਨੇ ਕਿ ਵਜ਼ੀਰ ਖਾਨ ਦੀ ਫੌਜ ਸੀ, ਉਹਦੇ ਵਿੱਚ 8 ਉਹਦੇ ਕੋਲ ਵੱਡੇ ਵੱਡੇ ਹਾਥੀ ਸੀ, ਵੱਡੀਆਂ ਤੋਪਾਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘੋੜਸਵਾਰ। ਇੱਧਰ ਜਿਹੜੀ ਸਿੱਖਾਂ ਦੀ ਫੌਜ ਸੀ, ਇਹਨਾਂ ਕੋਲ ਨਾਰਮਲ ਹਥਿਆਰ, ਤਲਵਾਰਾਂ, ਨੇਜੇ, ਤੀਰ ਕਮਾਨ, ਕੁਝ ਗਿਣਤੀ ਦੀਆਂ ਬੰਦੂਕਾਂ ਤੇ 6 ਤੋਪਾਂ ਸਨ। ਯਾ ਅਲੀ ਯਾ ਅਲੀ ਦੇ ਨਾਅਰੇ ਲੱਗ ਰਹੇ ਨੇ ਉੱਚੀ ਉੱਚੀ। ਇੱਧਰੋਂ ਸਿੱਖ ਫੌਜ ਅਕਾਲ ਅਕਾਲ ਦੇ ਨਾਅਰੇ ਲਗਾ ਰਹੇ ਨੇ। ਬਾਬਾ ਬੰਦਾ Singh ਬਹਾਦਰ ਜੀ ਉਸ ਵੇਲੇ ਇੱਕ ਟਿੱਲੇ ਤੇ ਬੈਠ ਗਏ। ਟਿੱਲਾ ਇੱਕ ਟਿੱਬੇ ਦੀ ਤਰ੍ਹਾਂ, ਉੱਥੇ ਬੈਠ ਕੇ ਉਹ ਸਾਰੀ ਨੀਤੀ ਘੜ ਰਹੇ ਸੀ। ਹੁਣ ਵਜ਼ੀਰ ਖਾਨ ਦੀ ਫੌਜ ਵਿੱਚ ਸਭ ਤੋਂ ਅੱਗੇ ਹਾਥੀ ਸੀ, ਵੱਡੇ ਵੱਡੇ ਹਾਥੀ, ਉਸ ਤੋਂ ਪਿੱਛੇ ਤੋਪਾਂ, ਫਿਰ ਉਸ ਤੋਂ ਪਿੱਛੇ ਘੋੜਸਵਾਰ ਤੇ ਅਖੀਰ ਤੇ ਪੈਦਲ ਚੱਲਣ ਵਾਲੇ। ਹੁਣ ਬਾਬਾ ਬੰਦਾ Singh ਬਹਾਦਰ ਜੀ ਨੇ ਕੀ ਕੀਤਾ, ਜੋ ਸਿੱਖਾਂ ਕੋਲ ਤੋਪਾਂ ਨੇ, ਉਹਨਾਂ ਤੋਪਾਂ ਦੇ ਨਾਲ ਵਜ਼ੀਰ ਖਾਨ ਦੇ ਜਿਹੜੇ ਅੱਗੇ ਹਾਥੀ ਸੀ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਹਾਥੀ ਜ਼ਖਮੀ ਹੋ ਗਏ ਤੇ ਪਿੱਛੇ ਨੂੰ ਭੱਜਣ ਲੱਗ ਪਏ। ਮੁਗਲਾਂ ਦੀਆਂ ਫੌਜਾਂ ਕੁਚਲ ਦਿੱਤੀਆਂ। ਉਸ ਤੋਂ ਬਾਅਦ ਵਜ਼ੀਰ ਖਾਨ ਦੀ ਫੌਜ ਨੇ ਕੀ ਕੀਤਾ ਕਿ ਉਹਨਾਂ ਨੇ ਤੋਪਾਂ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਜਿਹੜੀ ਸਿੱਖਾਂ ਦੀ ਫੌਜ ਸੀ ਉਹ ਇੱਧਰ ਝਿੜੀ ਵਾਲੇ ਪਾਸੇ ਸੀ। ਉਹ ਹਮਲਾ ਕਰਦੇ ਤਾਂ ਸਿੱਖ ਦਰਖਤਾਂ ਦੇ ਓਹਲੇ ਪਿੱਛੇ ਹੋ ਜਾਂਦੇ। ਫਿਰ ਸਿੱਖਾਂ ਨੇ ਆਪਣੀਆਂ ਤੋਪਾਂ ਨਾਲ ਇਹਨਾਂ ਦੀਆਂ ਤੋਪਾਂ ਵਾਲੇ ਮਾਰ ਦਿੱਤੇ। ਉਸ ਤੋਂ ਬਾਅਦ ਜਿਹੜੇ ਘੋੜਸਵਾਰ ਸੀ ਸਿੱਖ, ਉਹ ਵਜ਼ੀਰ ਖਾਨ ਦੀ ਫੌਜ ਵਿੱਚ ਜਾ ਕੇ ਵੱਢ ਟੁੱਕ ਕਰਨ ਲੱਗ ਪਏ। ਇੱਥੇ ਤੁਹਾਨੂੰ ਦੱਸ ਦਈਏ ਕਿ ਵਜ਼ੀਰ ਖਾਨ ਨੇ ਇੱਕ ਚਾਲ ਵੀ ਖੇਡੀ ਸੀ। ਜਦੋਂ ਬਾਬਾ ਬੰਦਾ Singh ਬਹਾਦਰ ਜੀ ਜੰਗ ਦੀ ਤਿਆਰੀ ਕਰ ਰਹੇ ਸੀ ਨਾ, ਉਸ ਵੇਲੇ ਸੁੱਚਾ ਨੰਦ ਦੇ ਭਤੀਜੇ ਨੂੰ 1000 ਹਿੰਦੂ ਫੌਜੀ ਦੇ ਕੇ ਭੇਜ ਦਿੱਤਾ ਕਿ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੌਜ ਵਿੱਚ ਰਲ ਜਾਵੋ, ਜੰਗ ਵਾਲੇ ਦਿਨ ਤੁਸੀਂ ਮੈਦਾਨ ਛੱਡ ਕੇ ਭੱਜ ਜਾਇਓ, ਸਿੱਖਾਂ ਦੇ ਹੌਸਲੇ ਡਿੱਗ ਜਾਣਗੇ। ਹੁਣ ਬਾਬਾ ਬੰਦਾ ਸਿੰਘ ਬਹਾਦਰ ਜੀ ਕੋਲ ਆ ਗਿਆ ਸੁੱਚਾ ਨੰਦ ਦਾ ਭਤੀਜਾ, ਆਖਦਾ ਏ ਜੀ ਮੈਂ ਹਿੰਦੂ ਫੌਜ ਲੈ ਕੇ ਆਇਆ, ਅਸੀਂ ਵੀ ਵਜ਼ੀਰ ਖਾਨ ਦੇ ਜ਼ੁਲਮ ਤੋਂ ਤੰਗ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਹੁਣ ਸੂਝਵਾਨ ਸੀ, ਉਹਨਾਂ ਨੇ ਰਲਾ ਤਾਂ ਲਿਆ ਆਪਣੀ ਫੌਜ ਵਿੱਚ, ਪਰ ਸਭ ਤੋਂ ਮਗਰ ਰੱਖਿਆ। ਹੁਣ ਜੰਗ ਦੇ ਮੈਦਾਨ ਵਿੱਚ ਜਦੋਂ ਸੁੱਚਾ ਨੰਦ ਨੇ ਕੀਤਾ ਇਸ਼ਾਰਾ, ਜਿਹੜੇ ਨਾਲ ਦੇ ਹਿੰਦੂ ਸੀ ਉਹ ਸਿੱਖਾਂ ਦੇ ਭੇਸ ਵਿੱਚ ਸੀ, ਝੂਠ ਬੋਲਣ ਲੱਗ ਗਏ ਕਿ ਮੁਗਲ ਭਾਰੀ ਪੈ ਗਏ, ਮੁਗਲ ਭਾਰੀ ਪੈ ਗਏ। ਹੁਣ ਸਿੱਖਾਂ ਦੀ ਫੌਜ ਦੇ ਇੱਕ ਵਾਰੀ ਥੋੜ੍ਹੇ ਜਿਹੇ ਪੈਰ ਹਿੱਲ ਗਏ, ਥੋੜ੍ਹਾ ਜਿਹਾ ਡਰ ਦੇਖਿਆ ਗਿਆ। ਹੁਣ ਬਾਬਾ ਬੰਦਾ ਸਿੰਘ ਬਹਾਦਰ ਜੀ ਥੱਲੇ ਆਏ ਤੇ ਇਹਨਾਂ ਨੇ ਮੈਦਾਨ ਵਿੱਚ ਆ ਕੇ ਉੱਚੀ ਉੱਚੀ ਜੈਕਾਰੇ ਗਜਾਏ। ਫਿਰ ਸਿੱਖਾਂ ਦੇ ਹੌਸਲੇ ਉਵੇਂ ਹੀ ਹੋ ਗਏ। ਹੁਣ ਜਦੋਂ ਭਾਈ ਬਾਜ Singh ਜੀ ਤਲਵਾਰ ਲੈ ਕੇ ਸੁੱਚਾ ਨੰਦ ਵੱਲ ਵਧੇ ਤਾਂ ਸੁੱਚਾ ਨੰਦ ਡਰਦਾ ਭੱਜ ਗਿਆ ਸਰਹੰਦ ਨੂੰ। ਹੁਣ ਵਜ਼ੀਰ ਖਾਨ ਵੱਲ ਆਈਏ, ਇੰਨਾ ਭੈੜਾ ਅੰਤ ਵਜ਼ੀਰ ਖਾਨ ਦਾ। ਜਦੋਂ ਵਜ਼ੀਰ ਖਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲ ਵਧਣਾ ਸ਼ੁਰੂ ਹੋਇਆ, ਜਦੋਂ ਦੇਖਿਆ ਉਸਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਲੜ ਰਹੇ ਨੇ, ਵਜ਼ੀਰ ਖਾਨ ਨੇ ਸੋਚਿਆ ਕਿ ਮੈਂ ਪਿੱਠ ਪਿੱਛੋਂ ਮਾਰੂੰਗਾ। ਭਾਈ ਬਾਜ Singh ਜੀ ਵਿਚਾਲੇ ਆ ਗਏ। ਵਜ਼ੀਰ ਖਾਨ ਨੇ ਨੇਜਾ ਮਾਰਿਆ ਭਾਈ ਬਾਜ Singh ਜੀ ਵੱਲ। ਭਾਈ ਬਾਜ Singh ਨੇ ਨੇਜਾ ਬੁੱਝ ਲਿਆ ਤੇ ਵਾਪਸ ਮਾਰਿਆ। ਵਜ਼ੀਰ ਖਾਨ ਦੇ ਘੋੜੇ ਤੇ ਵੱਜਿਆ ਤੇ ਵਜ਼ੀਰ ਖਾਨ ਥੱਲੇ ਡਿੱਗ ਪਿਆ। ਵਜ਼ੀਰ ਖਾਨ ਨੇ ਤੀਰ ਮਾਰਿਆ ਤੇ ਤੀਰ ਭਾਈ ਬਾਜ Singh ਦੀ ਬਾਂਹ ਵਿੱਚ ਵੱਜਾ। ਵਜ਼ੀਰ ਖਾਨ ਨੇ ਭਾਈ ਬਾਜ Singh ਤੇ ਤਲਵਾਰ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਭਾਈ ਫਤਿਹ Singh ਜੀ ਵਜ਼ੀਰ ਖਾਨ ਦੇ ਹਮਲੇ ਤੋਂ ਪਹਿਲਾਂ ਹੀ ਜਾ ਕੇ ਵਜ਼ੀਰ ਖਾਨ ਦਾ ਮੋਢਾ ਵੱਢ ਦਿੱਤਾ। ਜਦੋਂ ਵਜ਼ੀਰ ਖਾਨ ਦਾ ਮੋਢਾ ਵੱਢਿਆ ਗਿਆ, ਸਾਰੇ ਪਾਸੇ ਖਬਰ ਫੈਲ ਗਈ ਕਿ ਮਾਰਿਆ ਗਿਆ ਵਜ਼ੀਰ ਖਾਨ, ਮਾਰਿਆ ਗਿਆ ਵਜ਼ੀਰ ਖਾਨ। ਵਜ਼ੀਰ ਖਾਨ ਦੀ ਜਿਹੜੀ ਫੌਜ ਸੀ ਇਹ ਉੱਥੋਂ ਭੱਜ ਗਈ। ਉੱਥੇ ਜਿਸ ਵੇਲੇ ਵਜ਼ੀਰ ਖਾਨ ਤੜਫ ਰਿਹਾ ਸੀ, ਉੱਥੇ ਗੁਰੂ ਕੇ Singh ਕਹਿੰਦੇ ਕਿ ਤੈਨੂੰ ਉੱਥੇ ਲੈ ਕੇ ਜਾਵਾਂਗੇ ਸਰਹੰਦ, ਜਿੱਥੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੋਇਆ ਏ। ਉੱਥੇ ਕਿਵੇਂ ਲੈ ਕੇ ਗਏ? ਫਿਰ ਘੋੜਿਆਂ ਦੇ ਮਗਰ ਪਾ ਲਿਆ ਵਜ਼ੀਰ ਖਾਨ ਨੂੰ, 20 ਕਿਲੋਮੀਟਰ ਉਹਨੂੰ ਘੜੀਸ ਕੇ ਸਰਹੰਦ ਲੈ ਕੇ ਗਏ। ਵਜ਼ੀਰ ਖਾਨ ਕਹਿੰਦਾ ਹੁੰਦਾ ਸੀ ਕਿ ਦਿੱਲੀ ਦੇ ਤਖਤਾਂ ਦੇ ਰਾਜੇ ਬਦਲਦੇ ਰਹਿੰਦੇ ਆ, ਸਰਹੰਦ ਦਾ ਮੈਂ ਹੀ ਆ। ਵਜ਼ੀਰ ਖਾਨ ਸੀ, ਵਜ਼ੀਰ ਖਾਨ ਹੈ ਤੇ ਵਜ਼ੀਰ ਖਾਨ ਰਹੂਗਾ। ਉਸੇ ਵਜ਼ੀਰ ਖਾਨ ਨੂੰ ਗੁਰੂ ਕੇ Singh ਸਰਹੰਦ ਦੀਆਂ ਗਲੀਆਂ ਵਿੱਚ ਘਸੀਟ ਰਹੇ ਨੇ। ਵਜ਼ੀਰ ਖਾਨ ਨੂੰ ਸਰਹੰਦ ਦੇ ਲੋਕਾਂ ਦੇ ਸਾਹਮਣੇ ਇੱਕ ਜੰਡ ਦੇ ਦਰਖਤ ਤੇ ਉਸ ਨੂੰ ਪੁੱਠਾ ਟੰਗਿਆ ਗਿਆ, ਥੱਲੇ ਅੱਗ ਲਾਈ ਗਈ। ਉਸ ਦਾ ਸਰੀਰ ਪੂਰਾ ਨਹੀਂ ਮੱਚਿਆ, ਅੱਧ ਮੱਚਿਆ ਜਿਹਾ ਹੋ ਗਿਆ। ਉਸ ਤੋਂ ਬਾਅਦ ਗਿਰਜਾਂ ਬਾਜ ਆ ਕੇ ਉਸਦੇ ਸਰੀਰ ਨੂੰ ਨੋਚ-ਨੋਚ ਕੇ ਖਾਧਾ ਤੇ ਉਹ ਤੜਫ ਤੜਫ ਕੇ ਮਰਿਆ। ਹੁਣ ਸੁੱਚਾ ਨੰਦ ਦਾ ਕੀ ਹੋਇਆ? ਉਹ ਮੈਦਾਨ ਚੋਂ ਡਰਦਾ ਭੱਜਿਆ ਤੇ ਸਰਹੰਦ ਆ ਗਿਆ। ਉਸ ਕੋਲ ਅੰਨ੍ਹਾ ਪੈਸਾ ਸੀ, ਕਿਉਂਕਿ ਉਹ ਵਜ਼ੀਰ ਖਾਨ ਦਾ ਖਾਸ ਬੰਦਾ ਸੀ। ਸਿੰਘਾਂ ਨੇ ਕਬਜ਼ਾ ਕੀਤਾ ਸਰਹੰਦ ਤੇ, ਚਾਰੇ ਪਾਸੇ Singh ਹੀ Singh. ਸੁੱਚਾ ਨੰਦ ਦੇ ਲਾਲਚ ਨੇ ਉਸ ਨੂੰ ਇੱਥੋਂ ਜਾਣ ਨਾ ਦਿੱਤਾ। ਉਹ ਸਕੀਮਾਂ ਲਾਉਂਦਾ ਰਿਹਾ ਕਿ ਕਿਵੇਂ ਸਾਰੀ ਦੌਲਤ ਲੈ ਕੇ ਮੈਂ ਇੱਥੋਂ ਭੱਜਾਂ। ਕਿਸੇ ਨੇ ਖਬਰ ਦੇਤੀ ਕਿ ਸੁੱਚਾ ਨੰਦ ਇੱਥੇ ਆ। ਸੁੱਚਾ ਨੰਦ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਨੱਕ ਵਿੱਚ ਨਕੇਲ ਪਾ ਦਿੱਤੀ ਗਈ। ਉਸ ਨੂੰ ਕਿਹਾ ਗਿਆ ਕਿ ਤੂੰ ਭੀਖ ਮੰਗ। ਉਸ ਨੇ ਸਰਹੰਦ ਦੀਆਂ ਗਲੀਆਂ ਵਿੱਚ ਭੀਖ ਵੀ ਮੰਗੀ ਤੇ ਅੰਤ ਉਹ ਵੀ ਮਾਰਿਆ ਗਿਆ।
ਜਿਹੜਾ ਮੁਗਲਾਂ ਦਾ ਗੜ੍ਹ ਸਰਹੰਦ ਸੁਣੀਦਾ, ਉਹ ਬਾਬਾ ਬੰਦਾ Singh ਨੇ ਲਹੂ ਚ ਰੰਗਤਾ। ਉਹ ਨੱਕ ਚ ਨਕੇਲ ਪਾਤੀ ਸੁੱਚਾ ਨੰਦ ਦੇ, ਨਾਲੇ ਮਾਰ ਕੇ ਵਜ਼ੀਰ ਖਾਨ ਪੁੱਠਾ ਟੰਗਤਾ।